ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕਰਮੂਵਾਲਾ। ਕਰਮੂਵਾਲਾ ਪਿੰਡ ਬਿਲਕੁਲ ਨਜ਼ਦੀਕ ਪਿੰਡ ਧੁੰਨ ਰਹਿ ਜਾਂਦਾ, ਘੜਕਾ ਪਿੰਡ ਬਿਲਕੁਲ ਲਾਗੇ ਤੇ ਰਤੋਕੇ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਪਰ ਪਿੰਡ ਆ ਕਰਮੂਵਾਲਾ। ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਆਪਾਂ ਵੀਡੀਓ ਅੱਜ ਬਣਾ ਰਹੇ ਆ। ਤੋਕੜ ਨਗ ਤੁਹਾਨੂੰ ਦਿਖਾਵਾਂਗੇ, ਇੱਕ ਤੋਕੜ ਗੱਭਣ ਵੱਛੀ ਦਿਖਾ ਦਿਆਂਗੇ। ਸੋ ਤਿੰਨ ਵਹਿੜਾਂ ਹੋਣਗੀਆਂ ਇਸ ਵੀਡੀਓ ਦੇ ਵਿੱਚ, ਤਿੰਨੇ ਵਹਿੜਾਂ ਦੀ ਡਿਟੇਲ ਆਪਾਂ ਵੀਰ ਸਰਬਜੀਤ ਸਿੰਘ ਹੋਣਾ ਤੋਂ ਲੈ ਲਾਂਗੇ, ਠੀਕ ਆ ਜੀ। ਵੈਸੇ ਜੋਬਨ ਵੀਰ ਦੇ ਨੰਬਰ ਜਿਹੜੇ ਸਕਰੀਨ ਦੇ ਉੱਪਰ ਚੱਲਣਗੇ। ਘਰੇਲੂ ਘਰ ਦੇ ਵਿੱਚੋਂ ਵੀਡੀਓ ਆ, ਕਿਸੇ ਭਰਾ ਨੇ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਖਰੀਦਣੇ ਆ ਤੇ ਤੋਕੜ ਪਸ਼ੂ ਕੋਈ ਭਰਾ ਲੱਭ ਰਿਹਾ, ਠੀਕ ਆ ਜੀ, ਤੇ ਜਾਂ ਤੋਕੜ ਗੱਭਣ ਵੱਛੀ ਕੋਈ ਲੱਭ ਰਿਹਾ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਵੀ ਤਕਰੀਬਨ ਕੋਈ ਜ਼ਿਆਦਾ ਨਹੀਂ, ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਕੋਈ ਭਰਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਅਦਰਵਾਈਜ਼ ਕੋਈ ਇਧਰੋਂ ਆਪਣਾ ਮਾਝੇ ਵਾਲੀ ਸਾਈਡ ਤੋਂ ਆ ਰਿਹਾ ਤੇ ਨੌਸ਼ਹਿਰੇ ਪੰਨੂਆਂ ਤੋਂ ਅੱਗੇ ਸਰਹਾਲੀ, ਤੇ ਸਰਹਾਲੀ ਤੋਂ ਤੁਸੀਂ ਚੋਹਲਾ ਸਾਹਿਬ, ਚੋਹਲਾ ਸਾਹਿਬ ਤੋਂ ਰਤੋਕੇ ਪਿੰਡ ਤੇ ਰਤੋਕੇ ਤੋਂ ਕਰਮੂ ਵਾਲਾ ਵਿਜ਼ਿਟ ਕਰ ਜਾਓਗੇ, ਠੀਕ ਆ ਜੀ। ਪ੍ਰੋਪਰ ਡਿਟੇਲ ਸਰਬਜੀਤ ਸਿੰਘ ਤੋਂ ਲੈ ਲੈਣੇ ਆਪਾਂ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਤੇਰਾਂ ਮਾਰਚ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਸਾਢੇ ਨੌ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਬਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਆ ਜੀ ਠੀਕ ਠਾਕ?
ਬਹੁਤ ਵਧੀਆ ਭਾਜੀ, ਕਾਇਮ।
ਐ ਵਧੀਆ ਚੜ੍ਹਦੀ ਕਲਾ।
ਠੀਕ ਆ। ਲੈ ਵੀ ਸਰਬਜੀਤ, ਆਪਣੇ ਬਿਲਕੁਲ ਜਿਵੇਂ ਜਿੱਥੇ ਆਪਾਂ ਹੁਣ ਖੜੇ ਆ ਵੀਰੇ, ਇੱਕ ਘਰੇਲੂ ਘਰ ਦੇ ਵਿੱਚੋਂ, ਚਲੋ ਤੁਸੀਂ ਵਪਾਰ ਪਸ਼ੂ ਦਾ ਵੀ ਕੰਮ ਕਰਦੇ ਹੋ, ਪਰ ਜਿਹੜੇ ਆਪਾਂ ਆਹ ਘਰੇ ਖੜੇ ਆ, ਠੀਕ ਆ ਜੀ, ਆਪਣਾ ਚਲੋ ਰਿਲੇਸ਼ਨ ਆ, ਠੀਕ ਆ ਜੀ, ਆਪਣੇ ਰਿਲੇਟਿਵ ਨੇ, ਰਿਸ਼ਤੇਦਾਰ ਨੇ ਆਪਣੇ, ਠੀਕ ਆ ਜੀ, ਤੇ ਡਿਟੇਲ ਦੱਸਣ ਤੁਸੀਂ ਆਏ ਜੇ ਪ੍ਰੋਪਰ ਇੱਥੇ,
ਹਾਂਜੀ, ਹਾਂਜੀ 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 ਹਾਂਜੀ। ਇਹ ਇਹਨਾਂ ਵੇਚਣੀਆਂ ਸੀ ਤਿੰਨ ਕੁ ਵਹਿੜਾਂ, ਤੇ ਮੈਂ ਕਿਹਾ ਨਹੀਂ ਆਪਾਂ ਉੱਥੇ ਨਹੀਂ ਖੜਨੀਆਂ, ਆਪਾਂ ਘਰੋਂ ਵੇਚਣੀਆਂ ਤੇ ਘਰੋਂ ਵੀਡੀਓ ਪਾਉਣੀ ਆ।
ਠੀਕ ਹੈ ਜੀ। ਆ ਬਿਲਕੁਲ ਜੀ,
ਹਾਂ, ਪਤਾ ਲੱਗ ਜਾਂਦਾ ਅਗਲੇ ਨੂੰ ਵੀ ਹਾਂ ਘਰੋਂ ਹੀ ਸੇਲ ਹੋਣੀਆਂ ਵਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਤੇ ਅੱਛਾ ਸਰਬਜੀਤ, ਜਿਹੜੀਆਂ ਵਹਿੜਾਂ ਨੇ ਆਪਣੇ ਕੋਲ, ਦੋ ਤਾਂ ਤੋਕੜ ਵਹਿੜਾਂ ਨੇ ਮਤਲਬ, ਤੇ ਇੱਕ ਤੋਕੜ ਗੱਭਣ ਵੱਛੀ ਆ, ਠੀਕ ਆ, ਠੀਕ ਆ।
ਇੱਕ ਗੱਬਣ, ਹਾਂਜੀ, ਦੋ ਉਦਾਂ ਤੋਕੜਾਂ ਵਾ। ਹਾਂਜੀ
ਲਓ ਵੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ, ਜਾਇਜ਼ ਰੇਟ ਹੋਣਗੇ ਜਿੰਨੇ ਵੀ ਹੋ ਸਕਦੇ, ਬਿਲਕੁਲ ਜਾਇਜ਼ ਰੇਟ। ਸੋ ਕਾਫੀ ਭਰਾਵਾਂ ਦਾ, ਠੀਕ ਹੈ ਜੀ, ਕਈ ਵਾਰਾਂ ਪਸ਼ੂ ਜਿਹੜੇ ਸੂਣ ਸੂਣ ਦੇ ਵਿੱਚ ਕੋਈ ਦੋ ਚਾਰ ਪੰਜ ਮਹੀਨੇ ਪਏ ਹੁੰਦੇ ਆ, ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਠੀਕ ਆ ਜੀ, ਜ਼ਿਆਦਾ ਪੈਸੇ ਨਹੀਂ ਲਾਉਣਾ ਚਾਹੁੰਦਾ ਕੋਈ ਵੀਰ, ਤੁਹਾਡੇ ਬਿਲਕੁਲ ਮਤਲਬ ਦੀ ਵੀਡੀਓ ਆ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪੂਰੇ ਕਿਸਾਨ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਖਬਰ ਪਹੁੰਚ ਸਕੇ। ਸ਼ੁਰੂਆਤ ਕਰਦੇ ਆ, ਇੱਕ ਪਾਸਿਓਂ ਲੱਗਦੇ ਆ, ਠੀਕ ਆ ਜੀ। ਇੱਕ ਵੱਡੀ ਗਾਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਠੀਕ ਆ ਜੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਵੱਡੀ ਗਾਂ ਇਸ ਵਕਤ ਦੁੱਧ ਵੀ ਕਰਮ ਵਾਲੀ ਥੱਲੇ ਚੰਗਾ, ਕਿਸੇ ਭਰਾ ਨੇ ਤਕਰੀਬਨ ਕੋਈ ਸੱਜਰ ਇਸ ਦੁੱਧ ਦੇ ਰਿਲੇਟ ਲੈਣੀ ਆ, ਠੀਕ ਆ ਜੀ, ਤੇ ਚੰਗੇ ਪੈਸੇ ਖਰਚ ਕਰਨੇ ਪੈਂਦੇ ਆ। ਤੇ ਪਰ ਇਹ ਜਿਹੜੀ ਆ ਤੁਹਾਨੂੰ ਅੱਜ ਤੋਕੜਾਂ ਦੇ ਵਿੱਚ ਮਿਲਣੀ ਆ, ਠੀਕ ਆ ਜੀ। ਦੁੱਧ ਜੋ ਦੱਸਿਆ ਜਾਊਗਾ, ਇੱਥੇ ਆਣ ਕੇ ਮੇਰਾ ਭਰਾ ਚੋ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਿਓ, ਲੀਟਰ ਮਾਰ ਲਿਓ, ਜਿੰਨਾ ਦੁੱਧ ਦੱਸਿਆ ਜਾਊਗਾ, ਠੀਕ ਆ। ਸਰਬਜੀਤ ਆਜੋ ਭਰਾ, ਇਹਦੀ ਡਿਟੇਲ ਦੱਸ ਦਈਏ, ਗਾਂ ਸੂਬਿਆਂ ਦੇ ਵਿੱਚ ਕਿਵੇਂ ਆ?
ਹਾਂਜੀ। ਸੂਇਆਂ ਦੇ ਵਿੱਚ ਰਾਜਵੀਰ ਤੀਜਾ ਮੰਨ ਲੈ ਕੋਈ ਆ ਚੌਥਾ ਮੰਨ ਲੈ ਇੱਥੇ ਕੀ ਆ, ਮਤਲਬ ਤੀਜੇ ਕੁ ਸੂਏ ਦੇ ਏੜ ਗੇੜ ਸੂਈ ਹੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਅੱਜ ਸਰਬਜੀਤ ਇਹਦੇ ਥੱਲੇ ਦੁੱਧ ਵੀਰ ਹੁਣ ਮੌਕੇ ਤੇ ਕਿੰਨਾ?
ਇਹਦੇ ਥੱਲੇ ਦੁੱਧ ਰਾਜ ਵੀਰੇ ਕੋਈ ਬਾਰਾਂ ਤੋਂ ਬਾਹਰ ਹੀ ਆ।
ਬਾਰਾਂ ਤੋਂ ਬਾਹਰ ਹੀ ਆ।
ਹਾਂਜੀ, ਆਪਾਂ ਬਾਰਾਂ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ, ਠੀਕ ਆ,
ਹਾਂ, ਤੇਰਾਂ ਤੂਰਾਂ ਵੀ ਚੌਦਾਂ ਵੀ ਚਵਾ ਦੂਗੀ, ਪਰ ਆਪਾਂ ਬਾਰਾਂ ਤੇ ਪੱਕਾ ਹੀ ਚਵਾਵਾਂਗੇ ਨਾ।
ਠੀਕ ਹੈ ਵੀਰੇ।
ਹਾਂ,
ਤੇ ਬਿਲਕੁਲ ਜਿਵੇਂ ਆਪਾਂ ਗੱਲ ਕਰ ਲੈਂਦੇ ਆ ਵੀ ਚਲੋ ਹੁਣ ਤੋਕੜ ਟਾਈਮ ਪੀਰੀਅਡ ਦੇ ਵਿੱਚ ਆ, ਸੱਜਰ ਦਾ ਦੁੱਧ ਕਿੰਨਾ ਕੁ ਰਿਹਾ ਹੋਊਗਾ? ਵੱਡੀ ਆ ਗਾਂ, ਤਾਂ ਕਰਕੇ ਆਪਾਂ ਪੁੱਛ ਰਹੇ ਹਾਂ।
ਇਹ ਵੀਹ ਤੋਂ ਬਾਹਰ ਹੀ ਰਾਜ ਵੀਰੇ।
ਵੀਹ ਕੁ ਲੀਟਰ ਤੋਂ ਬਾਹਰ ਹੀ ਚਵਾਉਂਦੀ ਰਹੀ ਆ।
ਹਾਂ, ਵੀਹ ਦੇ ਲਾਗੇ ਬੰਨੇ ਤੇ ਉੱਨੀ ਵੀਹ ਇੱਕੀ ਇੱਥੇ ਕਿੰਨੇ ਤੇ।
ਠੀਕ ਆ। ਅੱਗੇ ਸਰਬਜੀਤ ਕਿਸੇ ਰਕਮ ਦੀ ਕੋਈ ਏ ਆਈ ਜਾਂ ਕੋਈ ਬਣੀ ਥਣੀ ਤੇ ਨਹੀਂ?
ਹਾਂ, ਨਹੀਂ ਅਜੇ ਅਜੇ ਨਹੀਂ ਰਾਜ ਵੀਰੇ ਕੋਈ।
ਠੀਕ ਆ ਜੀ।
ਹਾਂ,
ਲਓ ਵੀ ਕੇਵਲ ਮੇਰਾ ਭਰਾ ਬਾਰਾਂ ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ ਜੀ, ਬਣੀ ਨੀ ਗੀ, ਏ ਆਈ ਨਹੀਂ ਹੋਈਗੀ, ਠੀਕ ਆ ਜੀ। ਤੇ ਜੇਕਰ ਵੇਰਵਾ ਵਿੱਚ ਹੋਵੇ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰ ਦਈਦਾ, ਠੀਕ ਆ ਜੀ। ਤੇ ਵੱਡੀ ਗਾਂ ਗਾਂ ਹੈਗੀ ਆ, ਠੀਕ ਆ ਜੀ, ਡੱਬੀ ਆ, ਰੰਗ ਪ੍ਰਿੰਟ ਫਰੈਸ਼ਰ ਫੂਸ਼ਨ ਵੈਰ ਦਾ ਤੁਸੀਂ ਚੈੱਕ ਕਰ ਲਓ, ਤੇ ਥਾਂ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਮੈਨੂੰ ਲੱਗਦਾ ਵੀ ਇਸ ਘਰੇ ਚਵਾਈ ਵੀ ਜ਼ਿਆਦਾ ਸਰਬਜੀਤ ਮਸ਼ੀਨੀ ਕਰਦੇ ਆ ਨਾ।
ਹਾਂਜੀ ਹਾਂਜੀ, ਮਸ਼ੀਨ ਦੇ ਨਾਲ ਹੀ ਚੋਈ।
ਠੀਕ ਆ। ਬਾਕੀ ਕਿਸੇ ਰਕਮ ਦਾ ਕੋਈ ਭੂਰ ਛੱਟਾ ਥਾਣ ਦੀ ਬਾਅਦ ਘੱਟ ਵੀਰੇ?
ਨਹੀਂ ਨਹੀਂ, ਬਿਲਕੁਲ ਬਰਾਬਰ ਹੈ ਰਾਜ।
ਠੀਕ ਹੈ ਭਰਾ। ਲਓ ਵੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗਿਓਂ ਵਿਖਾ ਦਿੰਦੇ ਹਾਂ, ਉਸ ਤੋਂ ਬਾਅਦ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਵਾਂਗੇ। ਆਹ ਦੇਖੋ ਜੀ, ਠੀਕ ਆ ਜੀ।
ਚਵਾਈ ਚ ਵੀ ਬਹੁਤ ਵਧੀਆ ਲੱਗੀ
ਸੋ ਬਾਰਾਂ ਲੀਟਰ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਆ, ਠੀਕ ਆ ਜੀ। ਤੇ ਹਾਈਟ ਕੱਦ ਦੀ ਪੂਰੀ ਵੱਡੀ ਆ, ਕੋਈ ਵੀ ਤੇ ਸੱਜਣ ਆਪਣਾ ਆ ਰਿਹਾ, ਠੀਕ ਆ ਜੀ, ਆਪਾਂ ਤੁਹਾਨੂੰ ਦਿਖਾ ਵੀ ਰਹੇ ਆ ਪ੍ਰੋਪਰ, ਜਿੱਡੇ ਕੇ ਕੱਦ ਕਾਠ ਦੀ ਓਡੀ ਪ੍ਰੋਪਰ ਦਿਖਾਵਾਂਗੇ। ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ, ਠੀਕ ਆ ਜੀ। ਇੱਧਰ ਚਲਾ ਚਲੂ ਕੇ ਤਸੱਲੀ ਨਾਲ ਦਿਖਾ ਦਈਏ। ਲਓ ਵੀਰੇ, ਖੋਲ ਕੇ ਮਾੜਾ ਤੋੜ ਦਿਆ ਜੀ ਇੱਧਰ, ਠੀਕ ਆ ਜੀ।
ਜੋਬਨ
ਸੋ ਬਾਰਾਂ ਕਿਲੋ ਦੁੱਧ ਵੱਡੀ ਹਾਈਟ ਕੱਦ ਦੇ ਵਿੱਚ ਆ। ਆਹ ਦੇਖੋ ਜੀ।
ਇਹਨੂੰ ਬਾਹਰ ਨਾ ਲੈ ਜਾ। ਬਾਕੀ ਬਰੀਡ ਬਰੂਡ ਬੜੀ ਹੈਗੀ ਚੰਗੀ ਦੀ, ਚੰਗਾ ਟੀਕਾ ਭਰਿਆ, ਉਹ ਬੱਚਾ ਬਹੁਤ ਵਧੀਆ ਪਾਊਗਾ।
ਹੂੰ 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 ਇੱਥੇ ਗਏ ਨੂੰ ਕਰਕੇ ਵੀਰੇ ਰੋਕ ਲਈ ਮਾੜਾ ਜਿਹਾ, ਇੱਥੇ ਰੋਕ ਲਿਆ ਜੀ। ਹਾਂ, ਤੋੜ ਦਿਓ ਇਹਨੂੰ, ਤੋੜ ਦਿਓ ਜੀ। ਲਓ ਜੀ, ਠੀਕ ਆ ਜੀ। ਸੋ ਚੰਗੀ ਵੈੜ ਆ, ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਬਾਡੀ ਸਟਰਕਚਰ ਆਪਾਂ ਤੁਹਾਨੂੰ ਨੋਟ ਕਰਾਤਾ, ਚਵਾਈ ਚੁਈ ਇੱਕ ਨੰਬਰ ਆ ਤੇ ਹੈ ਠੰਡੀ ਧੀਰੀ ਆ, ਕੋਈ ਮਤਲਬ ਵੰਗਾ ਝੂਟ ਪਾ ਲਈਦਾ ਵੈਸੇ ਕਿ ਨਹੀਂ ਨਾਰਮਲੀ?
ਪਾਈ ਦਾ ਵੰਗਾ ਉਹਨਾਂ ਚਲੋ ਸੇਫਟੀ ਲਈ ਪਾਉਣਾ ਵੀ ਚਾਹੀਦਾ ਜਦੋਂ ਹੱਥ ਨਾਲ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਬਾਕੀ ਹੈ ਠੰਡੀ ਧੀਰੀ, ਉਹ ਕੁਛ ਨਹੀਂ, ਲੱਤ ਲੁੱਤ ਛੜ ਵਾਲੀ ਨਹੀਂ ਆ।
ਹਾਂਜੀ ਹਾਂਜੀ, ਓਦਾਂ ਕੋਈ ਚੱਕਰ ਨਹੀਂ। ਹਾਂ, ਨਹੀਂ ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਰੱਖੇ।
ਆਹ ਦੇਖੋ ਜੀ, ਠੀਕ ਆ ਜੀ।
ਹਾਂ,
ਸੋ ਕਿਸੇ ਰਕਮ ਦੀ ਕੋਈ ਲੱਤ ਛੜ ਨਹੀਂ ਮਾਰਦੀ, ਠੀਕ ਆ ਜੀ। ਹੈ ਠੰਡੀ ਧੀਰੀ ਆ, ਨਾਰਮਲੀ ਚਲੋ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਉਹ ਆਪਾਂ ਤਾਂ ਹੱਥ ਉੱਤ ਫੇਰ ਕੇ ਦਿਖਾ ਰਹੇ ਆ ਕਿ ਕਿਸੇ ਰਕਮ ਦੀ।
ਬਿਨਾਂ ਵੰਗੇ ਤੇ ਵੀ ਚੋ ਸਕਦੇ ਆ, ਚਲੋ ਵੈਸੇ ਸੇਫਟੀ ਵਾਸਤੇ ਚੰਗਾ ਪਾ ਲੇ ਕੋਈ ਤੇ, ਵੈਸੇ ਹਿਲਦੀ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਆਹ ਦੇਖੋ, ਠੀਕ ਆ ਸਰਬਜੀਤ, ਕੀ ਡਿਮਾਂਡ ਕਿੰਨੇ ਦੀ ਦੇਣੀ ਆ ਆਪਾਂ ਅੱਜ?
ਇਹ ਜਾਇਜ਼ ਹੀ ਰੇਟ ਰਾਜਵੀਰੇ ਦਾ ਆਪਾਂ ਕਰਨਾ ਵਾ।
ਆ
ਚਲੋ ਇਹਨਾਂ ਘਰੋਂ ਹੀ ਸੇਲ ਕਰਨ ਦੇ, ਕਿਹੜਾ ਵੀ ਚਲੋ ਲੈ ਕੇ ਆਏ ਆ।
ਹਾਂਜੀ ਹਾਂਜੀ
ਹਾਂ, ਤੇ ਜਾਇਜ਼ ਜਿਹਾ ਹੀ ਮੁੱਲ, ਚਲੋ ਇਹਨਾਂ ਦਾ ਵੀ ਥੋੜਾ ਜਿਹਾ ਭਲਾ ਪੂਰ ਹੋ ਜੇ।
ਆ ਬਿਲਕੁਲ ਬਿਲਕੁਲ ਜੀ।
ਤੇ ਪੈਂਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰਦੇ ਤੇ ਉਹ ਚੋਂ ਮਾਨਤਾਨ ਆਪਾਂ ਖੁੱਲਾ ਕਰਾ ਦਾਂਗੇ ਕੋਈ ਨਹੀਂ।
ਹਾਂਜੀ ਹਾਂਜੀ ਪੈਂਤੀ ਚੋਂ ਮਤਲਬ ਕੋਈ ਦੋ ਚਾਰ ਪੰਜ ਸੌ ਨਹੀਂ, ਮਤਲਬ ਹੋ ਜਾਊਗਾ ਮਾਨਤਾਨ ਖੁੱਲ੍ਹਾ ਹੀ।
ਹਾਂਜੀ, ਜਿੰਨਾ ਵੀ ਮਤਲਬ ਹੋ ਜੋ ਖੁੱਲਾ ਕਰ ਦਾਂਗੇ ਆਪਾਂ, ਮੋੜਨਾ ਨਹੀਂ ਕਿਸੇ ਨੂੰ ਤੇ। ਹਾਂ,
ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਸੰਪਰਕ ਕਰ ਲਿਓ, ਠੀਕ ਆ ਜੀ, ਮੁੜਦਾ ਨਹੀਂ ਮੇਰਾ ਭਰਾ ਕੋਈ, ਠੀਕ ਆ ਜੀ। ਜਿਹੜੇ ਵੀਰ ਨੇ ਤਕਰੀਬਨ ਬਾਰਾਂ ਕਿਲੋ ਦੁੱਧ ਬਾਰਾਂ ਲੀਟਰ ਵਾਲੀ ਖਰੀਦਣੀ ਆ ਤੇ ਬਿਲਕੁਲ ਤੁਹਾਡੀ ਬਿਲਕੁਲ ਪਹੁੰਚ ਦੇ ਵਿੱਚ ਆ। ਪੈਂਤੀ ਹਜ਼ਾਰ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ ਖੁੱਲਾ ਡੁੱਲਾ, ਠੀਕ ਆ ਜੀ। ਕੋਈ ਦੋ ਚਾਰ ਪੰਜ ਸੌ ਨਹੀਂ, ਕੋਈ ਹਜ਼ਾਰ ਦੇ ਸੰਬੰਧ ਜਿਹੜੇ ਮਾਨਤਾਨ ਹੋ ਜਾਣਗੇ, ਉਹ ਤੁਸੀਂ ਕਾਲ ਕਰਕੇ ਪੁੱਛ ਲਓ ਜਿੱਥੇ ਕਿਸੇ ਭਰਾ ਦੀ ਤਹਿ ਪੈਂਦੀ ਆ, ਠੀਕ ਆ। ਇੱਧਰ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ, ਜਰਸੀ ਦੇ ਵਿੱਚ ਵੱਛੀ ਆ, ਤੇ ਇਹਦਾ ਸਰਬਜੀਤ ਸੂਆ ਕਿੰਨਾ ਹੋਊਗਾ ਵੱਛੀ ਦਾ ਜਿਹੜੀ ਹੁਣ?
ਇਹ ਸੂਆ ਦੂਜਾ ਹੀ ਰਾਜਵੀਰੇ ਦਾ।
ਦੂਜਾ ਸੂਆ, ਠੀਕ ਆ।
ਹਾਂਜੀ,
ਇਸ ਵਕਤ ਇਹਦੇ ਥੱਲੇ ਦੁੱਧ ਕਿੰਨਾ ਹੁਣ ਮੌਕੇ ਤੇ?
ਇਹਦੇ ਥੱਲੇ ਰਾਜਵੀਰੇ ਕੋਈ ਬਾਰਾਂ ਕੁ ਲੀਟਰ ਹੈਗਾ, ਆਪਾਂ ਗਿਆਰਾਂ ਕੁ ਦੀ ਸ਼ਾਦੀ ਦੇ ਦਾਂਗੇ ਪੂਰੀ। ਹਾਂ
ਠੀਕ ਆ, ਮਤਲਬ ਹੋਵੇ ਨਾ ਹੋਵੇ ਤਾਂ ਬਾਰਾਂ ਲੀਟਰ ਹੈਗਾ, ਪਰ ਗਿਆਰਾਂ ਲੀਟਰ ਜਾਂ ਕਿਲੋ ਅੱਧਾ ਕਿਲੋ ਖੰਡ ਘੱਟ ਦੱਸੀਏ ਕਿ ਭਰਾ ਕੋਈ ਚੋਵੇ ਤੇ ਯਾਰ ਉਹਨੂੰ ਵੀ ਖੁਸ਼ੀ ਹੋਵੇ, ਹਨਾ।
ਹੈਗਾ। ਹਾਂਜੀ, ਹਾਂ ਹਾਂ, ਚੋਵੇ ਦੇ ਜਾ ਕੇ ਆਖੇ ਵੀ ਹਾਂ ਠੀਕ ਹੈ, ਨਿਕਲਿਆ ਦੁੱਧ। ਹਾਂ,
ਠੀਕ ਆ ਠੀਕ ਆ। ਤੇ ਚਵਾਈ ਕਿਸੇ ਰਕਮ ਦੀ ਭੂਰ ਛੱਟੇ ਤੇ ਨਹੀਂ ਇਹਦੇ ਚ ਗੱਲ?
ਨਹੀਂ ਨਹੀਂ, ਬਿਲਕੁਲ ਵਧੀਆ ਚਵਾਈ ਰਾਜਵੀਰੇ ਦੀ।
ਠੀਕ ਆ ਜੀ, ਠੀਕ ਆ। ਲਓ ਵੀ ਮੈਨੂੰ ਲੱਗਦਾ ਬਾਕੀ ਸੂਈ ਨੂੰ ਵੀ ਦੱਸਿਆ ਵੀ ਬਾਹਲਾ ਕੋਈ ਸਮਾਂ ਨਹੀਂ ਹੋਇਆ ਇਹਨੂੰ,
ਆ ਨਹੀਂ, ਜ਼ਿਆਦਾ ਨਹੀਂ, ਦੋ ਕੁ ਮਹੀਨਿਆਂ ਦੇ ਲੱਗ ਬੰਨੇ।
ਕੋਈ ਦੋ ਕੁ ਮਹੀਨਿਆਂ ਦਾ ਵੀਰ ਦੱਸ ਰਿਹਾ ਸੀ ਆਪਣਾ ਵੀ ਡੇਢ ਦੋ ਦੋ ਕੁ ਮਹੀਨੇ ਦੇ ਹੇਠ ਗੇੜ ਜਿਹੜਾ ਸਮਾਂ ਹੋ ਗਿਆ ਹੈ ਬਗੈਰ ਬੱਚੇ ਤੋਂ, ਹਨਾ।
ਹਾਂਜੀ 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 ਹਾਂਜੀ, ਬਗੈਰ ਬੱਚੇ ਤੋਂ।
ਠੀਕ ਆ ਜੀ। ਲਓ ਦੋਸਤੋ ਦੂਜਾ ਸੂਆ ਬੱਚੀ ਤੁਹਾਨੂੰ ਦਿਖਾ ਰਿਹਾ, ਜਰਸੀ ਦੇ ਵਿੱਚ ਕ੍ਰੋਸ ਆ ਬੱਚੀ, ਬਹੁਤ ਸੋਹਣੀ ਆ, ਰੋਬ ਰਾਬ ਬੱਚੀ ਦਾ, ਚੰਗਾ ਥਣ, ਵਧੀਆ ਮੁੱਠੀ ਥਣ ਆ, ਬਿਲਕੁਲ ਨੋਕ ਵਾਲਾ, ਠੀਕ ਆ। ਤੁਹਾਨੂੰ ਇੱਕ ਵਾਰੀ ਬਾਹਰ ਆਪਾਂ ਕੱਢ ਕੇ ਤੋੜ ਕੇ ਦਿਖਾਉਂਦੇ ਆ। ਬਾਰਾਂ ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ, ਗਿਆਰਾਂ ਕਿਲੋ ਦੀ ਓਟ ਤੇ ਮੇਰਾ ਭਰਾ ਕੋਈ ਸੌਦਾ ਕਰ ਲਵੇ, ਠੀਕ ਆ ਜੀ। ਸੋ ਬਾਕੀ ਇੱਥੇ ਆਣ ਕੇ ਕਿਸੇ ਵੀਰ ਨੇ ਚੋ ਕੇ ਤਸੱਲੀ ਕਰਨੀ ਆ ਤੇ welcome, ਇੱਥੇ ਆਣ ਕੇ ਆਪਦਾ ਭਰਾ ਚੋ ਕੇ ਤੁਸੀਂ ਭਰਾ ਕੇ ਤਸੱਲੀ ਕਰ ਸਕਦੇ ਜੇ ਜਿੰਨਾ ਦੁੱਧ ਦੱਸਿਆ ਗਿਆ। ਆਹ ਦੇਖੋ ਜੀ, ਆ ਇੱਥੇ ਰੋਕ ਲਿਆ ਜੀ ਵੀਰੇ, ਆ ਲਓ। ਲਓ ਜੀ, ਆਹ ਫੇਸ ਕੁਆਲਿਟੀ ਆ ਮੂੰਹ ਮੱਥੇ ਤੋਂ, ਠੀਕ ਆ। ਸੋ ਜਰਸੀ ਦੇ ਵਿੱਚ ਕ੍ਰੋਸ ਆ ਗਈ ਆ। ਸੋ ਥਣ ਵੇਖੋ ਤੁਸੀਂ, ਠੀਕ ਆ ਜੀ। ਸੋ ਲੰਬੇ ਥਣ ਆ, ਚਾਰੇ ਥਣ ਬਹੁਤ ਸੋਹਣੀ ਵੰਡ ਵਿਰਲ ਤੇ ਆ, ਤੇ ਚੋਣ ਚਵਾ ਦੀ ਇੱਕ ਨੰਬਰ ਆ, ਠੀਕ ਆ ਜੀ। ਸੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਤੇ ਸੂਈ ਨੂੰ ਬਾਹਲਾ ਟਾਈਮ ਨਹੀਂ ਹੋਇਆ, ਠੀਕ ਆ ਜੀ। ਉਹ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਆਪਾਂ ਵੀ ਜੋ ਆਪਾਂ ਨੂੰ ਬੈਕ ਸਾਈਡ ਤੋਂ ਵੀਰ ਨੇ ਡਿਟੇਲ ਦਿੱਤੀ ਆ, ਠੀਕ ਆ ਜੀ, ਜਿਹੜੇ ਓਨਰ ਨੇ, ਮਾਲਕ ਨੇ, ਤਕਰੀਬਨ ਕੋਈ ਡੇਢ ਤੋਂ ਦੋ ਕੁ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ ਜੀ। ਸੋ ਵੱਛੀ ਦਾ ਥਣ ਬਹੁਤ ਸੋਹਣਾ, ਬਹੁਤ ਸਵਾਦੀ ਥਣ ਆ, ਤੇ ਚੱਡੇ ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਇੱਕ ਡੰਗ ਦਾ ਕੋਈ ਸਾਢੇ ਪੰਜ ਸਾਢੇ ਪੰਜ ਛੇ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਬੈਕ ਸਾਈਡ ਤੋਂ। ਸੋ ਹਜੇ ਪਸ਼ੂ ਜਿਹੜੇ ਦੋਸਤੋ ਚਵਾਈ ਲਈ ਰੋਕੇ ਸੀਗੇ, ਬਿਲਕੁਲ ਭਰੇ ਥਣ ਜਿਹੜੇ ਭਰਾਵਾਂ ਨੂੰ ਦਿਖਾਉਣੇ ਸੀਗੇ, ਤੇ ਨੌ ਸਾਢੇ ਨੌ ਕੁ ਵਜੇ ਦਾ ਸਮਾਂ, ਠੀਕ ਆ ਜੀ। ਬਾਕੀ ਬਣਿਆ ਥਣਿਆ ਪਸ਼ੂ ਸਮੇਂ ਤੋਂ ਸਮੇਂ, ਟਾਈਮ ਤੋਂ ਟਾਈਮ ਤੁਸੀਂ ਇੱਥੇ ਆਣ ਕੇ ਵੇਖ ਸਕਦੇ ਜੀ। ਆਹ ਲਓ।
ਲਓ, ਠੀਕ ਆ ਜੀ। ਸੋ ਵੰਗਾ ਰਸੀ ਪਾਉਣੀ ਕਿਸੇ ਭਰਾ ਦੀ ਆਪਦੀ ਖੁਸ਼ੀ ਆ, ਤੇ ਅਦਰਵਾਈਜ਼ ਜਿਹੜੀ ਆ ਲੋੜ ਨਹੀਂ ਹੈਗੀ, ਠੀਕ ਆ ਜੀ। ਇਸੇ ਤਰ੍ਹਾਂ ਬੈਠ ਕੇ ਵੀ ਚਵਾਈ ਕਰ ਲਓਗੇ। ਸੋ ਚੰਗੀ ਆ ਬੱਚੀ, ਲਵੀ ਆ, ਦੂਜਾ ਸੂਆ ਇਹ ਬੱਚੀ ਸੂਈ ਆ, ਠੀਕ ਆ। ਸੋ ਅੱਗੇ ਕਿਸੇ ਰਕਮ ਦਾ ਇਹਦਾ ਵੀ ਵੇਰਵਾ ਨਹੀਂ ਹੈਗਾ ਏ ਆਈ ਦਾ ਜਾਂ ਬਣੀ ਥਣੀ ਦਾ, ਕਿਉਂਕਿ ਹਜੇ ਸਾਰਾ ਡੇਢ ਤੋਂ ਦੋ ਕੁ ਮਹੀਨੇ ਦਾ ਸਮਾਂ ਹੋਇਆ।
ਹਾਂਜੀ।
ਅੱਗੇ ਮੇਰਾ ਭਰਾ ਕੋਈ ਅੱਗੇ ਪਾਊਡਰ ਪੂਡਰ ਚਾਰ ਸਕਦਾ, ਥੋੜੀ ਜਿਹੀ ਖੇਚਲ ਕਰ ਲਵੇ, ਹੀਟ ਹੂਟ ਕੱਢ ਕੇ ਕਰਮ ਵਾਲੀ ਤੇ ਬਣ ਜਾਊਗੀ, ਠੀਕ ਆ।
ਬਣ ਜੂ, ਬਣ ਜੂਗੀ ਰਾਜ ਵੀਰੇ ਵਧੀਆ। ਵੈਸੇ ਬਾਕੀ ਬਰੀਡ ਬਰੂਡ ਚੰਗੀ, ਗਾੜੀ 'ਚ ਜਰਸੀ ਦਾ ਟੀਕੇ ਭਰੇ ਜਾਂਦੇ, ਵੱਛੀਆਂ ਬਹੁਤ ਵਧੀਆ ਦੇ ਸਕਦੇ।
ਹਾਂ ਨਹੀਂ, ਬੂਥੀ ਬਾਥੀ ਬਹੁਤ ਸੋਹਣੀ ਬੱਚੀ ਦੀ, ਬਾਕੀ ਥਣ ਬੜਾ ਐਂਡ ਲੱਗਾ ਇਹਨੂੰ ਕਰਮ ਵਾਲੀ ਨੂੰ, ਠੀਕ ਆ।
ਹਾਂ, ਬਹੁਤ ਸੋਹਣੀ। ਹਾਂਜੀ, ਬਹੁਤ ਵਧੀਆ ਥਣ ਲੱਗਾ। ਹਾਂਜੀ ਹਾਂਜੀ
ਵਹਿੜਾ ਥਣਾ ਨਾਲ ਹੁੰਦੀਆਂ, ਬਾਕੀ ਨਾਰਮਲੀ ਕਿਸੇ ਬੱਚਾ ਬੱਚਾ ਆਪਾਂ ਨੇ ਵੀ ਭੈਣਾਂ ਭੂਣਾਂ ਨੇ ਚਵਾਈ ਕਰਨੀ ਹੁੰਦੀ ਹੈ, ਛੋਟਾ ਥਣ ਤਾਂ ਵੈਸੇ ਵੀ ਨਹੀਂ ਚੱਲਦਾ।
ਹਾਂਜੀ ਹਾਂਜੀ।
ਤੇ ਇਹ ਸਰਬਜੀਤ ਲੈਣ ਦੇਣ ਦੱਸ ਦਿੰਦਾ ਕੀ ਕਰਦੇ ਆ, ਦੇ ਦਈਏ ਕਿੰਨੇ ਦੀ?
ਇਹ ਵੀ ਚਲੋ ਵੈੜ ਨਵੀਂ ਵੈੜ ਓਦਾਂ, ਚਲੋ ਰੇਟ ਹਾਂਜੀ, ਤੇ ਜਾਇਜ਼ ਹੀ ਰੇਟ ਇਹਦਾ ਵੀ ਕਰ ਦੇਣਾ, ਤੀਹ ਕੁ ਹਜ਼ਾਰ ਉਦਾਂ ਡਿਮਾਂਡ ਕਰਦੇ, ਉਹ ਚੋਂ ਮਾਨਤਾਨ ਕਰਾ ਦਾਂਗੇ।
ਹਾਂ ਨਹੀਂ, ਨਵਾਂ ਆਂਗਾ ਬਿਲਕੁਲ ਤੀਹ ਹਜ਼ਾਰ ਚੋਂ, ਠੀਕ ਆ ਜੀ।
ਹਾਂਜੀ, ਤੇ ਹੋਰ ਕੋਈ ਨਹੀਂ, ਕਰ ਦਾਂਗੇ ਆਪਾਂ ਜਿੰਨਾ ਨਿਕਲੂ ਕਸਰ ਕੱਢ ਦਾਂਗੇ, ਕਰ ਦਾਂਗੇ ਕਰ ਦਾਂਗੇ।
ਵੀ ਕਰਦੇ ਆ ਖੁੱਲਾ ਡੋਲਾ। ਲਓ ਵੀ ਠੀਕ ਆ ਜੀ, ਦੁੱਧ ਇਸ ਵਕਤ ਚੰਗਾ ਬੱਚੀ ਥੱਲੇ।
ਹਾਂਜੀ।
ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਹੁੰਦੇ ਵੀ ਔਸਰਾ ਬੱਚੀਆਂ ਜਿਹੜੇ ਭਰਾ ਦੇ ਮਨ ਦੇ ਵਿੱਚ, ਠੀਕ ਆ ਜੀ, ਉੱਠਣ ਡਏ ਆ ਆਵਾਜ਼ ਵੀ ਯਾਰ ਔਸਰ ਬੱਚੀ ਲੈ ਲਈਏ ਹਨਾ, ਕੋਈ ਪੰਦਰਾਂ ਹਜ਼ਾਰ ਦੀ ਬਣ ਗਈ, ਕਿਤੇ ਅਠਾਰਾਂ ਵੀਹ ਹਜ਼ਾਰ ਦੀ ਬਣਦੀ ਪਈ ਆ, ਆਹ ਵੈੜ ਲੈ ਜਾਓ, ਠੀਕ ਆ ਜੀ। ਤਕਰੀਬਨ ਕੋਈ ਗਿਆਰਾਂ ਬਾਰਾਂ ਲੀਟਰ ਦੁੱਧ ਚੋਈ ਚੱਲਿਆ ਜੇ, ਸਾਰੀ ਗਰਮੀ ਮੌਜ ਬਣਾ ਛੱਡਣੀ ਆ ਗਰਮਾਂ ਵਾਲੀ ਫਰਿੱਜ ਆ, ਠੀਕ ਆ ਜੀ। ਸੋ ਬੱਚੀ ਬਹੁਤ ਪਿਆਰੀ ਆ, ਤੀਹ ਹਜ਼ਾਰ ਦੇ ਵਿੱਚੋਂ ਖੁੱਲਾ ਡੋਲਾ ਮਾਨਤਾਨ ਹੋਊਗਾ। ਕੋਈ ਸੱਜਣ ਇੱਥੇ ਆਣ ਕੇ ਕੰਟੈਕਟ ਕਰ ਲੇ, ਚੋ ਕੇ ਪਸਮਾ ਕੇ ਤਸੱਲੀ ਕਰ ਲੇ। ਬਹੁਤ ਪਿਆਰੀ ਬੱਚੀ ਆ, ਛੱਡ ਕੇ ਨਹੀਂ ਜਾਂਦਾ ਕੋਈ ਭਰਾ ਆਪਣਾ। ਇੱਧਰ ਇੱਕ ਵੈੜ ਤੁਹਾਨੂੰ ਦਿਖਾਉਣੀ ਆ ਕਿਸਾਨ ਵੀਰੋ, ਇਹ ਜਿਹੜੀ ਤੋਕੜ ਗੱਬਣ ਆ, ਠੀਕ ਆ। ਸੋ ਨਾਲ ਦੀ ਨਾਲ ਗੱਬਣ ਵੀ ਆ, ਉਹ ਆਪਾਂ ਪੁੱਛ ਲੈਂਦੇ ਆ। ਤੇ ਸਰਬਜੀਤ ਕਿੰਨੇ ਟਾਈਮ ਪੀਰੀਅਡ ਹੋ ਗਿਆ ਇਹਨੂੰ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਇਹ ਗੱਭਣ ਹੋਈ ਨੂੰ, ਗੱਭਣ ਨੂੰ ਇਹਨੂੰ ਹੋ ਗਿਆ ਕੋਈ ਸਵਾ ਤਿੰਨ ਤੋਂ ਸਾਢੇ ਤਿੰਨ ਮਹੀਨੇ ਦੇ ਲਗਭਗ, ਚੈੱਕ ਪਾਸ ਆ।
ਹਾਂਜੀ, ਗੱਬਣ ਹੋਈ ਨੂੰ ਚੈੱਕ ਪਾਸ ਹੋਈ ਆ।
ਹਾਂਜੀ
ਮੈਨੂੰ ਲੱਗਦਾ ਵੀ ਇਹ ਚੈੱਕ ਵੀ ਵੀਰ ਆਪਣਾ ਦੱਸ ਰਿਹਾ ਵੀ ਘੱਟੋ ਘੱਟ ਵੀ ਢਾਈਆਂ ਕੁ ਮਹੀਨਿਆਂ ਦੀ ਕਰਾਤੀ ਆ, ਮਹੀਨਾ ਕੀ ਹੋ ਗਿਆ ਚੈੱਕ ਪਾਸ ਹੋਈ ਨੂੰ, ਵੀ ਹੁਣ ਤਾਂ ਸਵਾ ਮਤਲਬ ਕਿ ਤਿੰਨ ਸਾਢੇ ਤਿੰਨ ਮਹੀਨੇ ਦੀ ਹੁਣ ਹੋ ਗਈ ਗੱਬਣ, ਠੀਕ ਆ।
ਹਾਂ ਹਾਂਜੀ ਹਾਂਜੀ, ਮਹੀਨਾ ਹੋ ਗਿਆ ਚੈੱਕ ਨੂੰ, ਸਾਢੇ ਤਿੰਨ ਮਹੀਨੇ ਲਾ ਲਓ ਤੁਸੀਂ, ਸਾਢੇ ਤਿੰਨ ਮਹੀਨੇ। ਹਾਂ, ਦੁੱਧ ਇਹਦੇ ਥੱਲੇ ਅੱਠ ਕਿਲੋ ਨੌ ਕਿਲੋ ਵੈਸੇ ਦਿੰਦੀ, ਚਲੋ ਅੱਠ ਦੀ ਆਪਾਂ ਪੂਰੀ ਗਰੰਟੀ ਦੇ ਦਾਂਗੇ।
ਇਸ ਵਕਤ ਦੁੱਧ ਵੀ ਹੈਗਾ ਕਿੰਨਾ ਦੇ ਥੱਲੇ? ਅੱਠ ਕਿਲੋ, ਠੀਕ ਆ। ਚਵਾਈ ਚਬੂਈ ਐਨ ਪਾਸ ਬਿਲਕੁਲ
ਹਾਂਜੀ ਵਧੀਆ। ਬਾਕੀ ਥੋੜਾ ਜਿਹਾ ਥਣਾਂ ਦੇ ਉੱਤੇ ਨਾ ਨਿੱਕੇ ਨਿੱਕੇ ਮੌਕੇ ਜੇ ਆ, ਉਹ ਉਦਾਂ ਨਾਰਮਲੀ ਕਈਆਂ ਦੇ ਪਸ਼ੂਆਂ ਦੇ ਹੋ ਜਾਂਦੇ ਆ, ਤੁਹਾਨੂੰ ਪਤਾ ਵਾ।
ਮੌਕੇ ਜੇ ਆ ਕਈ ਵਾਰ। ਹਾਂ ਚਲੋ ਉਹਦਾ ਮਾਲਕ ਸੱਚੇ ਪਾਤਸ਼ਾਹ ਭਲੀ ਕਰੇ, ਸੁੱਖਣਾ ਸਾਖਣਾ ਬਹੁਤ ਹੈਗੀ ਵੀਰ ਕੀ ਸੁੱਖ ਲੈਂਦੇ ਆ, ਉਹਦਾ ਵੈਸੇ ਕੰਮ ਰੋਕ ਆ ਜਾਣਾ, ਠੀਕ ਆ।
ਤੇ ਉਹ ਹਾਂ ਆਪੇ ਹਾਂ ਸਹੀ ਗੱਲ ਹੈ।
ਲੈ ਵੀ ਇੱਕ ਵਾਰੀ ਬਾਹਰ ਕੱਢ ਕੇ ਦਿਖਾਉਣੇ ਆ, ਠੀਕ ਆ ਜੀ। ਬਹੁਤ ਆਪਣੇ ਦੋਸਤੋ ਮੰਨਤਾ ਵਾਲੇ ਬਹੁਤ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਹੈਗੇ ਆ, ਜਿੱਥੇ ਨਾਰਮਲੀ, ਠੀਕ ਆ ਜੀ, ਚਾਹੇ ਇਨਸਾਨਾਂ ਦੇ ਆ ਚਾਹੇ ਕਿਸੇ ਪਸ਼ੂਆਂ ਦੇ ਮੌਕੇ ਹੁੰਦੇ ਆ ਥਾਣਾ ਦੇ ਉੱਪਰ।
ਹਾਂਜੀ ਹਾਂ
ਤੇ ਵੈਸੇ ਆਪਾਂ ਜਿਵੇਂ ਚਲੋ ਕਈ ਵਾਰਾਂ ਨੂੰ ਨਹੀਂ ਵੀ ਪਤਾ ਹੈਗਾ, ਵੈਸੇ ਵੀ ਆਪਾਂ ਜਿਵੇਂ ਆਂਦੇ ਨਾ ਵੀ ਜਿਵੇਂ ਝਾੜੂ ਮਾਂਜਾ ਜਾਂ ਸੁੱਖ ਲਈਏ, ਤੇ ਵੈਸੇ ਵੀ ਹਾਂ ਬਿਲਕੁਲ ਬਿਲਕੁਲ।
ਹਾਂ ਹਾਂ, ਬਾਕੀ ਇਹ ਚੀਜ਼ਾਂ ਠੀਕ ਹਾਂਜੀ ਹੋ ਜਾਂਦੀਆਂ ਇਹ ਮਤਲਬ। ਹਾਂਜੀ ਹਾਂ
ਸੋ ਜਿਹੜੇ ਭਰਾਵਾਂ ਨੂੰ ਪਤਾ ਉਹਨਾਂ ਲਈ ਬਹੁਤੀ ਵੱਡੀ ਗੱਲ ਨਹੀਂ ਗੀ, ਬਾਕੀ ਫਿਰ ਵੀ ਆਪਾਂ ਤੁਹਾਨੂੰ ਲਾਗਿਓ ਵਿਖਾ ਦੇਵਾਂਗੇ।
ਹਾਂਜੀ
ਇਹ ਨਾ ਹੋਵੇ ਵੀ ਮੇਰਾ ਭਰਾ ਇਹ ਕੋਈ ਕਹੀ ਜਾਵੇ ਵੀ ਰਾਜਵੀਰ ਤਸੱਲੀ ਦਿੱਤੀ ਜਾਂਦਾ ਹੁਣ ਮੌਕੇ ਵੇਖ ਕੇ।
ਹਾਂ
ਤੇ ਮੌਕੇ ਜਿਹੜੇ ਹੈਗੇ ਆ ਬਿਲਕੁਲ ਸਾਰੇ ਮੇਰੇ ਭਰਾ ਜਿਨ੍ਹਾਂ ਦੇ ਘਰੇ ਸਿਆਣੇ ਬਿਆਣੇ ਉਹਨਾਂ ਨੂੰ ਵੀ ਪਤਾ, ਠੀਕ ਆ ਜੀ।
ਪਤਾ। ਹਾਂਜੀ,
ਆਹ ਵੇਖੋ ਜੀ, ਆਹ ਫੇਸ ਕੁਆਲਿਟੀ ਆ। ਇਸ ਵਕਤ ਸਰਬਜੀਤ ਅੱਠ ਕਿਲੋ ਦੁੱਧ, ਲਓ ਜੀ ਅੱਠ ਕਿਲੋ ਦੁੱਧ ਆ।
ਅੱਠ ਕਿਲੋ। ਹਾਂਜੀ,
ਥੋੜਾ ਜਿਹਾ ਮੈਂ ਤੁਹਾਨੂੰ ਲਾਗਿਓਂ ਮਾੜਾ ਜ਼ੂਮ ਕਰਕੇ ਦਿਖਾ ਰਿਹਾ, ਠੀਕ ਆ ਜੀ। ਸੋ ਮੌਕੇ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਆ ਤੇ ਚਾਰੇ ਥਣਾਂ ਦੇ ਉੱਪਰ ਆ, ਠੀਕ ਆ ਜੀ।
ਕੋਈ ਨਹੀਂ, ਸੁੱਖਣਾ ਸੁੱਖਣਾ ਜੋਬਨ ਨੂੰ ਕਵਾਂਗੇ ਲਾ ਗਿਆ ਹੋਊਗਾ।
ਹਾਂ ਹਾਂ, ਆ ਮੁੰਡਾ ਜੋਬਨ ਸੁੱਖ ਲੂਗਾ, ਕੋਈ ਗੱਲ ਨਹੀਂ, ਜੋਬਨ ਸੁੱਖ ਲੂਗਾ ਤੇ ਕੋਈ ਨਹੀਂ।
ਐ ਵੈੜ ਜੋਬਨ
ਲੂਣ ਜੇ ਮਾਂਝੇ ਦੀ ਗੱਲ ਕਰ ਲਈਏ, ਬੌਕਰ ਦੀ ਗੱਲ ਕਰ ਲਈਏ ਤੇ ਇਹ ਭਰਾ ਚੜਾਊਗਾ ਤੇ ਇਹ ਵੀ ਭਲਾ ਹੋ ਜਾਊਗਾ ਕਰਮ ਵਾਲੀ ਦਾ। ਬਿਲਕੁਲ ਸਾਫ ਸੁਥਰੀ ਵੈਸੇ ਵੈੜ ਆ ਤੇ ਸਾਢੇ ਤਿੰਨਾਂ ਮਹੀਨਿਆਂ ਦੀ ਕਿਸਾਨ ਵੀਰੋ ਗੱਭਣ, ਅੱਠ ਕਿਲੋ ਦੁੱਧ। ਗਾਂ ਫਿਰ ਦੂਜਾ ਸੂਆ ਸੂਗੀ ਇਹ?
ਦੂਜਾ ਸੂਆ ਸੂਗੀ। ਹਾਂਜੀ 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 ਹਾਂਜੀ।
ਹੁਣ ਪਲੂਣ ਪਹਿਲੇ ਸੂਬੇ 'ਚ ਹੀ ਚੱਲਣ ਡਈ ਆ। ਠੀਕ ਆ, ਠੀਕ ਆ। ਵੱਛੀ ਵਧੀਆ, ਠੀਕ ਆ ਜੀ, ਵੱਛੀ ਪਿਆਰੀ ਆ। ਬਾਕੀ ਸਿਹਤ ਵਾਈਜ਼ ਵੀ ਤੁਸੀਂ ਚੈੱਕ ਕਰ ਲਓ, ਉਤਰੋਂ ਉੱਪਰੋਂ ਪਿੰਡੇ ਪੁੰਡੇ ਦੀ ਵੀ ਬੜੀ ਲਿਸ਼ਕ ਲੁਸ਼ਕ ਆ ਵੱਛੀ ਦੀ। ਇੱਕੋ ਇੱਕ ਗੱਲ ਆ ਜਿਹੜੀ ਥਣਾਂ ਦੇ ਉੱਪਰ ਮੌਕੇ ਆ, ਉਹ ਭਰਾਵਾਂ ਨੂੰ ਤੁਹਾਨੂੰ ਦਿਖਾਈ ਦਿੱਤੀ ਆ। ਅੱਠ ਕਿਲੋ ਦੁੱਧ, ਸਾਢੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ। ਠੀਕ ਆ, ਤੋਰ ਲਓ ਭਾਜੀ। ਠੀਕ ਆ, ਓਕੇ। ਸਰਬਜੀਤ, ਕੀ ਡਿਮਾਂਡ ਕਿੰਨੇ ਦੀ ਦੇ ਦਈਏ ਵੱਛੀ ਤੋਕੜ ਗੱਭਣ?
ਇਹ ਰਾਜ ਵੀਰੇ ਹੁਣ ਗੱਬਣ ਦੇ ਹਿਸਾਬ ਨਾਲ ਚਲੋ ਇਹਦੀ ਡਿਮਾਂਡ ਤੇ ਵੈਸੇ ਜ਼ਿਆਦੀ ਕਰਦੇ ਵੀ ਗੱਬਣ ਆ ਗਾੜੀ, ਹੁਣ ਤਿਆਰੀ ਥੋੜਾ ਜਿਹਾ ਟਾਈਮ ਰਹਿ ਗਿਆ ਹੋਰ ਚਾਰ ਮਹੀਨੇ ਸਾਂਭੀ ਦੇ ਨੇ ਨਵੇਂ ਦੁੱਧ ਫੇਰ ਹਾਂ ਨੇੜਾ ਜਾਣਾ ਵਾ।
ਆ ਆ ਨੇੜਾ ਆ ਜਾਣਾ ਕੰਮ, ਹਾਂ ਬਿਲਕੁਲ।
ਤੇ ਵੈਸੇ ਤਾਂ ਪੈਂਤੀ ਹਜ਼ਾਰ ਡਿਮਾਂਡ ਆ ਇਹਦੀ, ਤੇ ਉਹ ਚੋਂ ਆਪਾਂ ਮਾਨਤਾਨ ਕਰਾ ਦਾਂਗੇ ਕੋਈ।
ਅੱਛਾ ਜੀ, ਪੈਂਤੀ ਹਜ਼ਾਰ ਚੋਂ।
ਹਾਂਜੀ ਹਾਂ, ਜਿੰਨਾ ਹੋ ਸਕਿਆ ਆਪਾਂ ਵੱਧ ਤੋਂ ਵੱਧ ਕਰਾ ਦਾਂਗੇ, ਕੋਈ ਗੱਲ ਨੀ।
ਠੀਕ ਆ ਜੀ, ਨਹੀਂ ਕਰਦੇ ਏਜੰਟ ਤੋਂ ਖੁੱਲਾ ਖੁੱਲਾ ਮਾਨਤਾਨ ਕਰਕੇ ਦੇ ਦਿਆ ਜੇ ਹੈ।
ਹਾਂਜੀ ਕੋਈ ਨਹੀਂ ਕੋਈ ਨਹੀਂ, ਕਰ ਦਾਂਗੇ ਕਰ ਦਾਂਗੇ ਕੋਈ।
ਲਓ ਵੀ ਡਿਮਾਂਡ ਜਿੰਨੀ ਜਿੰਨੀ ਕੀਤੀ ਗਈ ਉਹਦੇ ਵਿੱਚੋਂ ਮਾਨਤਾਨ ਖੁੱਲਾ ਹੋਊਗਾ।
ਹਾਂ
ਵੀਰ ਮੇਰਾ ਕੋਈ ਵੀ ਸੰਪਰਕ ਕਰ ਲੇ, ਵੱਛੀਆਂ ਤੁਹਾਡੇ ਮਤਲਬ ਦੀਆਂ ਨੇ। ਜਿਹੜੇ ਭਰਾ ਨੇ ਪੈਂਤੀ ਤੀਹ ਪੈਂਤੀ ਤੀਹ ਪੈਂਤੀ ਦਾ ਬਜਟ ਜਿਹੜੇ ਵੀਰ ਦਾ ਕੋਈ ਲੱਭ ਰਿਹਾ, ਕੋਈ ਤੋਕੜ ਮਿਲ ਜੇ, ਕੋਈ ਤੋਕੜ ਗੱਭਣ ਮਿਲ ਜੇ, ਤੇ ਤੁਹਾਡੇ ਬਿਲਕੁਲ ਮਤਲਬ ਦਾ ਇਸ ਵੀਡੀਓ ਦੇ ਵਿੱਚ ਮਾਲ ਅੱਜ ਪਾਇਆ। ਠੀਕ ਆ ਜੀ, ਘਰੇਲੂ ਘਰ ਦੇ ਵਿੱਚੋਂ ਜਿੰਨੀ ਕੁ ਸਮੇਂ ਦੀ ਚਵਾਈ ਕੀਤੀ ਆ, ਜਿੰਨਾ ਕਿ ਇਹਨਾਂ ਨੂੰ ਟਾਈਮ ਪੀਰੀਅਡ ਹੋ ਗਿਆ, ਠੀਕ ਆ ਜੀ, ਸੂਈਆਂ ਨੂੰ, ਉਹ ਪ੍ਰੋਪਰ ਆਪਾਂ ਡਿਟੇਲ ਤੁਹਾਨੂੰ ਦੱਸ ਦਿੱਤੀ ਆ। ਸੋ ਨੰਬਰ ਆਪਾਂ ਲੈ ਲੈਂਦੇ ਆ ਇੱਕ। ਸਰਬਜੀਤ ਵੀਰੇ, ਨੰਬਰ ਜ਼ਰੂਰ ਸਾਂਝੇ ਕਰਵਾ ਦਈਏ।
ਇਹ ਜਮਾ ਨੰਬਰ
ਹਾਂਜੀ, ਬੋਲ ਦੋ ਜੋ ਬਈ।
ਸਤਾਸੀ ਦੋ ਨੱਬੇ ਸਤੱਤਰ ਨੌ ਬਵੰਜਾ ਬਵੰਜਾ।
ਸਤਾਸੀ ਦੋ ਨੱਬੇ ਸਤੱਤਰ ਨੌ ਬਵੰਜਾ। ਠੀਕ ਆ ਜੀ। ਲਓ ਵੀ ਇਹ ਭਰਾ ਦੇ ਨੰਬਰ ਹੋਣਗੇ, ਠੀਕ ਆ ਜੀ, ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰ ਲਓ, ਗੱਲਬਾਤ ਕਰ ਲਓ। ਵਹਿੜਾਂ ਵੱਛੀਆਂ ਜਿਹੜੇ ਭਰਾ ਨੂੰ ਪਸੰਦ ਆਈਆਂ ਨੇ, ਬਾਕੀ ਇੱਥੇ ਆਣ ਕੇ ਸੌਦਾ ਕਰਨਾ ਕਿਸੇ ਭਰਾ ਨੇ। ਸਾਈ ਬਿਆਨਾ ਪਾ ਕੇ ਤੁਰਿਓ, ਕਈ ਵਾਰ ਪਸ਼ੂ ਦੂਰੋਂ ਨੇੜਿਓਂ ਮੇਰਾ ਭਰਾ ਕੋਈ ਤੁਰ ਪੈਂਦਾ, ਸਾਈ ਬਿਆਨਾ ਨਾ ਪਾਇਆ ਹੋਵੇ, ਕੋਈ ਲੋਕ ਨੂੰ ਲਾਗੇ ਬੰਨਿਓ ਕੋਈ ਭਰਾ ਇੱਥੇ ਆਣ ਕੇ ਖਰੀਦਦਾਰੀ ਕਰਕੇ ਲੈ ਜਾਵੇ ਤੇ ਫਿਰ ਕੋਈ ਇਤਰਾਜ਼ ਨਾ ਮੇਰਾ ਵੀਰ ਕਰੇ। ਠੀਕ ਆ ਜੀ, ਕੋਈ ਆਪਣਾ ਸਾਈ ਬਿਆਨਾ ਪਾ ਕੇ ਇੱਥੇ ਜ਼ਰੂਰ ਆਣ ਕੇ ਤਸੱਲੀ ਕਰ ਲਿਓ ਜਿੰਨਾ ਜਿੰਨਾ ਦੁੱਧ ਦੱਸਿਆ ਗਿਆ। ਸੋ ਧੰਨਵਾਦ ਹੈ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ। ਸੋ ਓਕੇ ਬਾਈ ਸਰਬਜੀਤ, ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ।
ਸਤਿ ਸ਼੍ਰੀ
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।